ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub, Ambe Institute, Mansa. ਜੇਕਰ ਕਿਸੇ ਵੀ ਬੱਚੇ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਬਟਨ ਦਬਾ ਲਓ, ਨਾਲ ਨਾਲ ਬੇਟਾ ਜੁਆਇਨ ਵੀ ਗਰੁੱਪ ਨੂੰ ਜ਼ਰੂਰ ਕਰ ਲਓ ਤੇ ਤਾਂ ਜੋ ਤੁਹਾਨੂੰ ਜਿਹੜੀ ਬੈਲ ਆਈਕਨ ਬਟਨ ਵੀ ਜ਼ਰੂਰ ਦਬਾਓ, ਤਾਂ ਜੋ ਤੁਹਾਨੂੰ ਜਿਹੜੀ ਇਨਫੋਰਮੇਸ਼ਨ ਹੈ ਜੋਬ ਦੇ ਰਿਗਾਰਡਿੰਗ, ਸਰਕਾਰੀ ਨੌਕਰੀ ਦੇ ਰਿਗਾਰਡਿੰਗ, ਉਹ ਪਹਿਲ ਦੇ ਆਧਾਰ 'ਤੇ ਬੇਟਾ ਮੇਰੇ ਚੈਨਲ ਵੱਲੋਂ ਮਿਲਦੀ ਰਹੇ। ਜੇਕਰ ਬੱਚੇ ਅੱਜ ਅਸੀਂ ਗੱਲ ਕਰਾਂਗੇ GROUP-D ਦੀ ਭਰਤੀ ਦੇ ਬਾਰੇ, ਅਤੇ ਉਸ ਤੋਂ ਪਹਿਲਾਂ ਮੈਂ ਸਾਰੇ ਬੱਚਿਆਂ ਨੂੰ ਜ਼ਰੂਰ ਰਿਕੁਐਸਟ ਕਰਦਾ, ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਵੀ ਕਰੋ ਅਤੇ ਨਾਲ ਨਾਲ ਸ਼ੇਅਰ ਵੀ ਕਰੋ ਜੋ ਬੱਚੇ ਸਰਕਾਰੀ ਨੌਕਰੀ ਦੀ ਤਿਆਰੀ ਕਰ ਰਹੇ ਨੇ। ਜਿਹੜੀ GROUP-D ਦੀ ਭਰਤੀ ਹੈ ਬੇਟਾ, ਇਹਦੇ ਲਈ ਐਸੈਂਸ਼ੀਅਲ ਐਜੂਕੇਸ਼ਨ ਕੁਆਲੀਫਿਕੇਸ਼ਨ ਕੀ ਹੈ ਬੱਚੇ? 8ਵੀਂ ਅਤੇ 10ਵੀਂ ਕਲਾਸ ਵਾਲਾ ਬੱਚਾ, ਜਿਹਨੇ 8ਵੀਂ ਕਲਾਸ ਪਾਸ ਕੀਤੀ ਹੋਈ ਹੈ, 10ਵੀਂ ਕਲਾਸ ਵਾਲਿਆਂ ਨੂੰ ਪ੍ਰੈਫਰੈਂਸ ਮਿਲੂਗੀ, ਉਹ ਬੱਚਾ GROUP-D ਦੀ ਭਰਤੀ ਦੇ ਲਈ ਅਪਲਾਈ ਕਰ ਸਕਦਾ ਹੈ, ਐਲੀਜੀਬਲ ਹੈ। ਇਹ 8th class ਅਤੇ ਪਲੱਸ 10th class ਦੇ ਬੱਚਿਆਂ ਦੇ ਲਈ ਬਹੁਤ ਖੁਸ਼ਖਬਰੀ ਹੈ ਕਿ ਉਹ ਅਪਲਾਈ ਕਰ ਸਕਦੇ ਨੇ ਇਹ ਪੋਸਟ ਨੂੰ, ਪਰ ਏਜ ਹੈ ਜਿਹੜੀ ਉਹ 37 ਸਾਲ ਤੋਂ ਘੱਟ ਹੋਣੀ ਚਾਹੀਦੀ ਹੈ ਜਨਰਲ ਦੇ ਲਈ, ਅਤੇ SC category ਦੇ ਲਈ, OBC ਦੇ ਲਈ 42 ਸਾਲ ਤੱਕ ਦਾ ਬੱਚਾ ਅਪਲਾਈ ਕਰ ਸਕਦਾ ਹੈਗਾ। ਜਿਹੜਾ ਬੱਚਾ ਸਰਕਾਰੀ ਨੌਕਰੀ ਦੇ ਵਿੱਚ ਲੱਗਿਆ ਹੋਇਆ ਜਾਂ ਕਿਸੇ ਵੀ ਕੰਟਰੈਕਟ ਬੇਸ 'ਤੇ, ਉਹ ਵੀ ਬੇਟਾ 42 ਸਾਲ ਤੱਕ ਦੀ ਉਮਰ ਤੱਕ ਅਪਲਾਈ ਕਰ ਸਕਦਾ। ਅਤੇ ਨਾਲ ਨਾਲ ਬੱਚੇ ਜਿਹੜੇ ਹੈਂਡੀਕੈਪ ਬੱਚਾ ਹੈਗਾ, ਉਹ 47 ਸਾਲ ਤੱਕ ਅਪਲਾਈ ਕਰ ਸਕਦਾ ਹੈ। ਜਿਹੜੀ GROUP-D ਦੀ ਐਲੀਜੀਬਿਲਟੀ ਹੈ ਉਹ 8th class ਹੈ, preference will be given to 10th class। ਅਤੇ ਬੱਚੇ ਆਪਣੇ ਕੋਲ ਜਿਹੜੀਆਂ GROUP-D ਦੀਆਂ ਭਰਤੀਆਂ, ਇਹਦੇ ਵਿੱਚ ਵਾਰਡ ਅਟੈਂਡੈਂਟ ਆ ਗਏ, ਆਪਣੇ ਕੋਲ ਲੈਬ ਅਟੈਂਡੈਂਟ ਆ ਗਏ, ਆਪਣੇ ਕੋਲ ਪੀਅਨ ਆ ਗਏ, ਆਪਣੇ ਕੋਲ ਸਵੀਪਰ ਆ ਗਏ, ਆਪਣੇ ਕੋਲ ਮਾਲੀ ਆ ਗਏ, ਠੀਕ ਹੈ, ਆਪਣੇ ਕੋਲ ਕੁੱਕ ਆ ਗਏ। ਇਹ ਬੇਟਾ ਸਾਰੀਆਂ ਜਿਹੜੀਆਂ GROUP-D ਦੀਆਂ ਜਿਹੜੀਆਂ ਪੋਸਟਾਂ ਦੀ ਭਰਤੀ ਹੈ, ਉਹ ਬੇਟਾ ਬਹੁਤ ਜਲਦੀ ਓਪਨ ਹੋਣ ਵਾਲੀ ਹੈ। ਇਹ ਜਿਹੜੀ GROUP-D ਦਾ ਪੇਪਰ ਹੈ, ਉਹ ਕਿਹੜਾ ਬੋਰਡ ਲਵੇਗਾ? ਉਹ ਜਿਹੜਾ ਬੋਰਡ ਹੈ GROUP-D ਦੀ ਜਿਹੜੀ ਭਰਤੀ ਦਾ ਲਵੇਗਾ, ਉਹ ਬੋਰਡ ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ, ਯਾਨੀ ਕਿ PSSSB board conduct ਕਰੂਗਾ ਪੇਪਰ ਨੂੰ। ਪੇਪਰ ਕੰਡਕਟ ਕਰੂਗਾ ਬੇਟਾ, ਉਹੀ ਹੈ ਤਰੀਕਾ ਹੈਗਾ ਵੀ ਪਹਿਲਾਂ ਏ ਪਾਰਟ ਹੋਏਗਾ। ਏ ਪਾਰਟ ਦੇ ਵਿੱਚ ਬੱਚੇ ਆਪਣੇ ਕੋਲ 50 MCQ ਹੋਣਗੇ ਜਿਹੜੇ ਪੰਜਾਬੀ ਦੇ ਹੋਣਗੇ। ਜਿਹੜੇ ਪੰਜਾਬੀ ਦੇ MCQ ਹੈ, ਉਹ ਬੱਚੇ ਉਹਦੇ ਵਿੱਚੋਂ 25 ਨੰਬਰ ਲੈਣੇ ਕੰਪਲਸਰੀ ਨੇ, ਯਾਨੀ ਕਿ 50% ਨੰਬਰ ਲੈਣੇ ਕੰਪਲਸਰੀ ਨੇ। ਉਸ ਤੋਂ ਬਾਅਦ ਬੀ ਪੇਪਰ ਹੋਏਗਾ। ਬੀ ਪੇਪਰ ਹੈ ਜਿਹੜਾ ਉਹ ਆਪਣੇ ਕੋਲ ਆਪਣੇ ਕੋਲ GROUP-D ਦੇ ਜਿਸ ਤਰ੍ਹਾਂ ਕੁੱਕ ਦੀ ਭਰਤੀ ਹੈ ਜਾਂ ਕੋਈ, ਉਹ ਸਾਰਾ 8th base syllabus 'ਚੋਂ, 10th base syllabus 'ਚੋਂ, ਜਿਵੇਂ ਸਾਇੰਸ ਹੋ ਗਈ, GK ਹੋ ਗਈ, ਤੁਹਾਡੇ ਮੈਥਮੈਟਿਕਸ ਸਕਿੱਲ ਹੋ ਗਈ, ਜਨਰਲ ਨੌਲੇਜ ਹੋ ਗਈ, ਠੀਕ ਹੈ, ਆਪਣੇ ਕੋਲ ਕੰਪਿਊਟਰ ਸਾਇੰਸ ਹੋ ਗਿਆ, ਜਾਂ ਫਿਰ ਆਪਣੇ ਕੋਲ ਤੁਹਾਡਾ ਆਪਣੇ ਕੋਲ ਰੀਜਨਿੰਗ ਹੋ ਗਈ, ਠੀਕ ਹੈ, ਉਹਦੇ ਵਿੱਚੋਂ ਪੇਪਰ ਹੈ ਜਿਹੜਾ ਉਹ ਬੀ ਪਾਰਟ ਆਏਗਾ। ਜਿਹੜਾ ਬੱਚਾ ਏ ਪਾਰਟ ਕੁਆਲੀਫਾਈ ਕਰੂਗਾ, ਉਸੇ ਬੱਚੇ ਦਾ ਬੀ ਪਾਰਟ ਹੈ ਜਿਹੜਾ ਉਹ ਚੈੱਕ ਕੀਤਾ ਜਾਊਗਾ, ਜਿਹਦੇ ਵਿੱਚੋਂ ਮੈਰਿਟ ਬਣੂਗੀ, ਠੀਕ ਹੈ। ਇਸ ਕਰਕੇ ਬੱਚੇ, ਜਿਹੜੀ GROUP-D ਦੀਆਂ ਲਗਭਗ 5000 ਪੋਸਟਾਂ, ਲਗਭਗ 5000 ਪੋਸਟਾਂ ਬੇਟਾ, 5000 ਪੋਸਟਾਂ ਜਿਹੜੀਆਂ ਉਹ ਜਲਦ ਹੀ ਪੰਜਾਬ ਸਰਕਾਰ ਵੱਲੋਂ ਅਨਾਊਂਸ ਹੋਣ ਵਾਲੀਆਂ ਹੈਗੀਆਂ। ਅਤੇ ਉਹ ਬੋਰਡ ਕਿਹੜਾ ਕੰਡਕਟ ਕਰੂਗਾ? ਅਧੀਨ ਸੇਵਾਵਾਂ ਬੋਰਡ, ਜਿਹਦੇ ਵਿੱਚ ਵਾਰਡ ਅਟੈਂਡੈਂਟ ਦੀਆਂ ਪੋਸਟਾਂ, ਲੈਬ ਅਟੈਂਡੈਂਟ ਦੀਆਂ ਪੋਸਟਾਂ, ਪੀਅਨ ਦੀਆਂ ਪੋਸਟਾਂ, ਕੁੱਕ ਦੀਆਂ ਪੋਸਟਾਂ, ਮਾਲੀ ਦੀਆਂ ਪੋਸਟਾਂ ਬੇਟਾ, ਆਪਣੇ ਕੋਲ ਸਵੀਪਰ ਦੀਆਂ ਪੋਸਟਾਂ, ਉਹ ਸਾਰੀਆਂ ਪੋਸਟਾਂ ਹੋਣਗੀਆਂ। ਅਤੇ ਉਹਦੇ ਲਈ ਬੇਟਾ ਐਲੀਜੀਬਿਲਟੀ ਮੈਂ ਫਿਰ ਵੀ ਦੁਬਾਰੇ ਅਨਾਊਂਸ ਕਰ ਰਿਹਾ, 8th class ਅਤੇ ਪ੍ਰੈਫਰੈਂਸ ਹੈ ਜਿਹੜੀ ਉਹ 10ਵੀਂ ਕਲਾਸ ਨੂੰ ਦਿੱਤੀ ਜਾਊਗੀ। ਅਤੇ ਜੋ ਬੱਚਾ ਇਹਨਾਂ ਪੋਸਟਾਂ ਦੀ ਤਿਆਰੀ ਕਰਨਾ ਚਾਹੁੰਦਾ ਹੈਗਾ, ਉਹ ਬੱਚਾ ਬੇਟਾ ਮੇਰੇ ਕੰਟੈਕਟ ਨੰਬਰ 9463079680 ਨਾਲ ਸੰਪਰਕ ਕਰ ਸਕਦਾ ਹੈਗਾ। ਬੱਚੇ, ਇਹ ਨਾ ਸੋਚਿਓ ਵੀ ਜਦੋਂ ਪੋਸਟਾਂ ਆਉਣਗੀਆਂ ਉਦੋਂ ਹੀ ਅਸੀਂ ਤਿਆਰੀ ਕਰਨੀ ਸ਼ੁਰੂ ਕਰਨੀ ਹੈ, ਕਿਉਂਕਿ ਬੇਟਾ ਜਿਹੜੇ ਬਰਸਾਤੀ ਡੱਡੂ ਹੁੰਦੇ ਨੇ ਉਹ ਕਦੋਂ ਨਿਕਲਦੇ ਨੇ? ਜਦੋਂ ਬਰਸਾਤ ਪੈਂਦੀ ਹੈ। ਇਹ ਨਾ ਜਿਹੜੇ ਨੋਟੀਫਿਕੇਸ਼ਨ ਜਦੋਂ ਆਊਗਾ, ਉਹ ਬੇਟਾ ਉਦੋਂ ਹੀ ਬੱਚੇ ਜਿਹੜੇ ਤਿਆਰੀ ਕਰਨੇ ਸ਼ੁਰੂ ਕਰਨਗੇ, ਉਹਨਾਂ ਨੂੰ ਅਸੀਂ ਬਰਸਾਤੀ ਡੱਡੂ ਕਹਿੰਦੇ ਹਾਂ। ਜਿਹੜੇ ਬੱਚੇ ਪਹਿਲਾਂ ਨੋਟੀਫਿਕੇਸ਼ਨ ਆਉਣ ਤੋਂ ਪਹਿਲਾਂ ਤਿਆਰੀ ਕਰਨੀ ਸ਼ੁਰੂ ਕਰ ਦੇਣਗੇ ਬੇਟਾ, ਉਹ ਬੱਚੇ ਪੇਪਰ ਕੁਆਲੀਫਾਈ ਕਰਨ ਦੀ ਕਗਾਰ 'ਤੇ ਹੁੰਦੇ ਨੇ, ਬਹੁਤ ਜਲਦੀ ਹੀ ਪੇਪਰ ਨੂੰ ਕੁਆਲੀਫਾਈ ਕਰ ਸਕਦੇ ਨੇ। ਜਿਹੜੇ ਬੱਚੇ ਹੁਣ ਤੋਂ ਹੀ ਤਿਆਰੀ ਕਰਨੀ ਸ਼ੁਰੂ ਕਰ ਦੇਣਗੇ, ਉਹੀ ਬੱਚੇ ਬੇਟਾ ਪੇਪਰ ਨੂੰ ਕੁਆਲੀਫਾਈ ਕਰਨਗੇ ਅਤੇ ਟੋਪ ਦੇ ਵਿੱਚ ਆ ਕੇ ਆਪਣਾ ਰੈਂਕ ਲੈ ਕੇ ਜੋਬ ਨੂੰ ਲੱਗ ਸਕਣਗੇ। ਇਸ ਕਰਕੇ ਬੇਟਾ 5000 ਪੋਸਟਾਂ ਬਹੁਤ ਹੁੰਦੀਆਂ ਹੈਗੀਆਂ। ਅਤੇ ਇਸ ਪੋਸਟਾਂ ਨੂੰ ਅਪਲਾਈ ਕਰਨ ਵਾਲੇ ਕੈਂਡੀਡੇਟ ਦੇਖਿਓ ਤੁਸੀਂ, ਲਗਭਗ 2 ਲੱਖ ਕੈਂਡੀਡੇਟ ਹੈ ਜਿਹੜਾ ਉਹ ਇਸ ਪੋਸਟਾਂ ਨੂੰ ਅਪਲਾਈ ਕਰੂਗਾ, ਠੀਕ ਹੈ। ਇਸ ਕਰਕੇ ਬੱਚੇ, ਮੈਂ ਤੁਹਾਨੂੰ ਇਹੀ ਕਹੂੰਗਾ ਵੀ ਤਿਆਰੀ ਹੈ ਜਿਹੜੀ ਉਹ ਲਗਾਤਾਰ ਹੁਣ ਤੋਂ ਹੀ ਸਟਾਰਟ ਕਰ ਦਿਓ। ਜਿਹੜੇ ਬੱਚੇ ਵਾਰਡ ਅਟੈਂਡੈਂਟ ਦੀ ਪੋਸਟ ਲੈਣਾ ਚਾਹੁੰਦੇ ਨੇ, ਲੈਬ ਅਟੈਂਡੈਂਟ ਦੀ ਪੋਸਟ ਲੈਣਾ ਚਾਹੁੰਦੇ ਨੇ, ਸਵੀਪਰ ਦੀ ਪੋਸਟ ਲੈਣਾ ਚਾਹੁੰਦੇ ਨੇ, ਪੀਅਨ ਦੀ ਪੋਸਟ ਲੈਣਾ ਚਾਹੁੰਦੇ ਨੇ, ਜਾਂ ਮਾਲੀ ਦੀ ਪੋਸਟ ਲੈਣਾ ਚਾਹੁੰਦੇ ਨੇ, ਜਾਂ ਫਿਰ ਕੁੱਕ ਦੀ ਪੋਸਟ ਲੈਣਾ ਚਾਹੁੰਦੇ ਨੇ, ਬੱਚੇ ਇਸ ਕਰਕੇ ਹੁਣ ਤੋਂ ਹੀ ਤਿਆਰੀ ਸ਼ੁਰੂ ਕਰ ਦਿਓ। ਤਿਆਰੀ ਜਿਹੜਾ ਬੱਚਾ ਕਰੂਗਾ, ਸਰਕਾਰੀ ਨੌਕਰੀ ਹੋਏਗੀ, ਰੈਗੂਲਰ ਪੋਸਟ ਹੋਊਗੀ। ਬੱਚੇ, ਉਹ ਬੱਚੇ ਜਿਹੜੇ ਔਨਲਾਈਨ ਤਿਆਰੀ ਕਰਨਾ ਚਾਹੁੰਦੇ ਨੇ, 9463079680 ਨਾਲ ਸੰਪਰਕ ਕਰੋ।
Thank you so much for watching my channel Education Hub, Ambe Institute Mansa. Channel ਨੂੰ ਸਬਸਕ੍ਰਾਈਬ ਵੀ ਕਰ ਦਿਓ ਤੇ ਸ਼ੇਅਰ ਵੀ ਕਰ ਦਿਓ। Thank you so much.